ਸੋ ਅਸੀਂ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ, ਕਿਉਂਕਿ ਮਾਸਟਰ ਦੀ ਜਿਹੜੀ ਜ਼ਿੰਦਗੀ ਹੈ, ਟੀਚਰ ਦੀ ਜਿਹੜੀ ਜ਼ਿੰਦਗੀ ਹੈ ਜਾਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਉਹ ਬਹੁਤ ਡੀਪਲੀ ਹੈ, ਕਿਉਂਕਿ ਉਹਨਾਂ ਨੂੰ ਹਮੇਸ਼ਾ ਉਹਨਾਂ ਦੇ ਕੋਲ ਜਿਹੜੀ ਤਿੰਨ ਚੀਜ਼ਾਂ ਦੀ ਪਾਵਰ ਜ਼ਿਆਦਾ ਹੁੰਦੀ ਹੈ, ਗਿਆਨ ਹੁੰਦਾ ਹੈ, ਕੁਸ਼ਲਤਾ ਹੁੰਦੀ ਹੈ ਅਤੇ ਉਹਨਾਂ ਦੇ ਅੰਦਰ ਗੁਣ ਹੁੰਦੇ ਹਨ, ਕਿਉਂਕਿ ਬਿਨਾਂ ਗਿਆਨ, ਬਿਨਾਂ ਕੁਸ਼ਲਤਾ ਅਤੇ ਬਿਨਾਂ ਗੁਣਾਂ ਤੋਂ ਟੀਚਰ ਨਹੀਂ ਬਣਿਆ ਜਾ ਸਕਦਾ। ਅਤੇ ਟੀਚਰ ਜਦੋਂ ਬਣ ਜਾਂਦਾ ਹੈ ਕਿ ਉਹਨਾਂ ਦੀ ਹਮੇਸ਼ਾ ਜਿਹੜੀ ਸੋਚ ਹੈ, ਉਹ ਆਪਣੇ ਜਿਹੜੇ ਉਹਨਾਂ ਦੇ ਵਿਦਿਆਰਥੀ ਹੁੰਦੇ ਆ, ਉਹਨਾਂ ਨੂੰ ਇੱਕ ਚੰਗੀ ਸੋਚ, ਚੰਗੀ ਮੱਤ ਦੇਣ ਵਾਸਤੇ ਅੱਗੇ ਭੇਜਦੇ ਨੇ। ਸੋ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਜਿਹਦੇ ਜੀਵਨ ਦੀ ਆਪਾਂ ਗੱਲ ਕਰੀਏ, ਉਹਨਾਂ ਨੇ ਮੇਨ ਮੋਟੋ ਜਿਹੜਾ ਸੀ ਉਹ ਐਜੂਕੇਸ਼ਨ 'ਤੇ ਸੀ, ਕਿਉਂਕਿ ਬਿਨਾਂ ਪੜ੍ਹਾਈ ਤੋਂ ਜਿਹੜਾ ਜੀਵਨ ਅਧੂਰਾ ਸੀ। ਜਿਵੇਂ ਪਿੱਛੇ ਲਿਖਿਆ ਗਿਆ ਹੈ ਬੋਰਡ ਦੇ ਉੱਪਰ ਵੀ ਕਿ ਮਨੁੱਖ ਨੂੰ ਜਿਊਣ ਵਾਸਤੇ ਰੋਟੀ ਨਹੀਂ ਚਾਹੀਦੀ, ਜੋ ਕਿ ਉਸ ਦੇ ਕੋਲ ਹਮੇਸ਼ਾ ਐਜੂਕੇਸ਼ਨ ਚਾਹੀਦੀ ਹੈ। ਐਜੂਕੇਸ਼ਨ ਤੋਂ ਬਿਨਾਂ ਜਿਹੜਾ ਸਾਡਾ ਜੀਵਨ ਅਧੂਰਾ ਹੈ, ਕਿਉਂਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਜਿਹੜੀ ਵਿਚਾਰਧਾਰਾ ਇਹ ਸੀ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬੜਾ ਵੱਡਾ ਸੰਘਰਸ਼ ਕਰਕੇ ਐਜੂਕੇਸ਼ਨ ਦੇ ਨਾਲ ਜੁੜ ਕੇ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਉਹ ਐਜੂਕੇਸ਼ਨ ਪ੍ਰਾਪਤ ਕੀਤੀ ਅਤੇ ਇੱਕ ਬਹੁਤ ਵੱਡਾ ਜਿਹੜੀ ਸਾਨੂੰ ਉਹਨਾਂ ਨੇ ਸੰਵਿਧਾਨ ਦੀ ਜਿਹੜੀ ਦੇਣ ਦਿੱਤੀ ਹੈ, ਜਿਹਦੇ ਕਰਕੇ ਅੱਜ ਅਸੀਂ ਸਾਰਾ ਆਨੰਦ ਖੁਸ਼ੀਆਂ ਮਾਣ ਰਹੇ ਹਾਂ। ਸੋ ਅਸੀਂ ਇਹੀ ਆਸ ਰੱਖਦੇ ਹਾਂ ਕਿ ਟੀਚਰਾਂ ਦੇ, ਅਧਿਆਪਕਾਂ ਦੇ ਅਤੇ ਮਾਤਾ ਪਿਤਾ ਦੇ ਆਗਿਆਕਾਰ ਬਣ ਕੇ ਆਪਾਂ ਆਪਣੇ ਜੀਵਨ ਨੂੰ ਚੰਗੇ ਮੁਕਾਮ 'ਤੇ ਲੈ ਕੇ ਜਾਈਏ। ਜੋ ਵੱਡੇ ਵੱਡੇ ਫਿਲੋਸਫਰ ਹੋਏ ਨੇ, ਏ ਪੀ ਜੇ ਕਲਾਮ ਵਰਗੇ, ਡਾਕਟਰ ਬੀ ਆਰ ਅੰਬੇਡਕਰ ਵਰਗੇ, ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਈਏ ਅਤੇ ਆਪਣਾ ਜਿਹੜਾ ਜੀਵਨ ਆ ਇੱਕ ਚੰਗਾ ਅਤੇ ਸੁੱਚਾ ਜੀਵਨ ਜਿਊਣ ਦੀ ਜਿਹੜੀ ਆਪਣੀ ਇੱਕ ਮਿਸਾਲ ਬਣਾਈਏ। ਸੋ ਕਿਉਂਕਿ ਟੀਚਰ ਦੀ ਜਿਹੜੀ ਪਰਿਭਾਸ਼ਾ ਆ ਜਾਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਆ, ਬਾਹਰ ਜਿਵੇਂ ਆਪਾਂ ਜਪਾਨ ਦੀ ਗੱਲ ਕਰੀਏ, ਜਦੋਂ ਦੂਸਰਾ ਵਿਸ਼ਵ ਯੁੱਧ ਹੋਇਆ ਸੀ ਅਤੇ ਉਸ ਟਾਈਮ ਉੱਥੋਂ ਦੇ ਜਿਹੜੇ ਆਰਗੇਨਾਈਜੇਸ਼ਨ ਸੀਗੀ, ਉੱਥੋਂ ਦੇ ਮੰਤਰੀ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਸਿਰਫ ਟੀਚਰਾਂ ਨੂੰ ਬਚਾ ਲਿਆ ਜਾਵੇ, ਕਿਉਂਕਿ ਟੀਚਰ ਇੱਕ ਐਡੀ ਵੱਡੀ ਪਾਵਰ ਹੈ। ਪੰਦਰਾਂ ਅਗਸਤ ਉੱਨੀ ਸੌ ਪੰਤਾਲੀ ਦੇ ਵਿੱਚ ਸੈਕਿੰਡ ਵਾਰ ਹੋਈ ਸੀ ਅਮਰੀਕਾ ਦੇ ਨਾਲ ਅਤੇ ਉਸ ਟਾਈਮ ਦੀ ਗੱਲ ਹੈ। ਤੋ ਟੀਚਰ।